ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹੱਕਦਾਰ ਨੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ ਤਾਂ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ ਇਹਦੇ ਵਿੱਚ ਹੁਣ ਤੱਕ 3-4 ਅਸੀਂ ਫੰਕਸ਼ਨਸ ਕਰ ਚੁੱਕੇ ਨੇ ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ ਪਾਵੇ ਉਹ ਕਿਤੇ ਗੁੰਮ ਹੋਏ ਹੁੰਦੇ ਹੈ ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉਹਨਾਂ ਦਾ ਉਪਰਾਲਾ ਹੈ ਤਾਂ ਬੜੀ ਮਿਹਨਤ ਤਾਂ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ ਉਹਨੂੰ ਕਲੈਕਟ ਕਰਨਾ ਫਿਰ ਡਿਸਟ੍ਰਿਬਿਊਟ ਕਰਨਾ ਬੜਾ ਔਖਾ ਕੰਮ ਹੈ ਬਟ ਇਹਦੇ ਵਿੱਚ ਸਾਡਾ ਸਾਈਬਰ ਪੁਲਿਸ ਸਟੇਸ਼ਨ اسپੈਸ਼ਲੀ ਹੈੱਡ ਕਨਸਟੇਬਲ ਜਤਿੰਦਰ ਤਾਂ ਐਂਡ ਦ ਕਨਸਰਨਡ ਐਸਐਚਓ ਦੇ ਆਰ ਡੂਇੰਗ ਗੁੱਡ ਜੌਬ ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ 4 ਮਹੀਨੇ ਤੋਂ ਇਹਦੇ ਵਿੱਚ ਅੱਜ ਤੱਕ 500 ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ 300 ਆਲਰੇਡੀ ਅਸੀਂ ਵਨਡੇ ਹੈ ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਹੋਰ ਡਿਸਟ੍ਰੀਬਿਊਟ ਕਰ ਰਹੇ ਨੇ ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ 1 ਕਰੋੜ ਤੋਂ ਉੱਤੇ ਹੈਗਾ ਤਾ ਇਹ ਜਿਹੜਾ سلسلہ ਹੈ ਇਹ ਅੱਗੇ ਵੀ ਚੱਲਦਾ ਰਹੂਗਾ ਤਾਂ ਇਹਦੇ ਵਿੱਚ ਤੁਹਾਡੇ ਸਾਧਕੇ ਮੈਂ ਸਾਰਿਆਂ ਨੂੰ ਰਿਕਵੈਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਦੇ ਸਕਦੇ ਹੋ ਤਾਂ ਅਸੀਂ ਵਚਨਬੰਦ ਹੈਗੇ ਨੇ ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦਵਾਗੇ ਸਰ ਜੀ ਗੱਲ ਕੀਤੀ ਜਾਵੇ 200 ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਲਗ ਜਾਂਦਾ ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ ਇਹ ਚ ਕਾਫੀ ਐਫਰਟ ਲੱਗਦਾ ਤਾਂ ਜੇ ਇਮੀਡੀਏਟਲੀ ਟ੍ਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਹੀ ਲੈਂਦੇ ਆ ਵਾਪਸ ਵੀ ਕਰਦੇ ਆ ਬਟ ਕੁਝ ਕੇਸ ਜਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ 1 ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ ਚ ਤਾਂ ਕੁਝ ਬੜੇ ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ ਉਹ ਵੀ ਰਿਕਵਰ ਹੋਏ ਕੁਝ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ ਸਰ ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ ਫਿਰ ਉਹਨਾਂ ਜਿਨ੍ਹਾਂ ਕੋ ਬਰਾਮਦ ਹੁੰਦੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਇਹ ਜਿਹੜਾ ਹੈਗਾ ਜਿਹੜਾ ਅਸੀਂ ਸੀਆਰ ਪੋਰਟਲ ਦੇ ਰਾਹੀਂ ਰਿਕਵਰ ਕਰਦੇ ਹੈ ਤਾਂ ਇਹਦੇ ਵਿੱਚ ਮੋਸਟ ਜਿਹੜੇ ਸੀ ਡਿਸਟ੍ਰਿਬਿਊਟ ਕਰਦੇ ਹੈ ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ ਅਦਰਵਾਈਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੇਚਿੰਗ ਹੋਈ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੀਟ ਕੀਤੀ ਹੋਗੀ ਅਸੀਂ ਉਸ ਮੁਤਾਬਕ ਕਾਰਵਾਈ ਕਰਦੇ ਹੈ ਸਰ ਅਦਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ शहर बिलकुल समटाइम्स आउट ऑफ स्टेट भी जाना पैंता है ता या तथे सद के अकवर करते हैं तो जिस तरह मैं कहा कि इस मेहनत लगती है बट साइ टीम बहुत चंगा काम कर रही है ਤਾ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ ਤਾਂ ਜ਼ਰੂਰ ਆ ਜਾਓ ਐਂਡ ਵੀਲ ਹੈਲਪ ਯੂ ਇਨ ਟ੍ਰੇਸਿੰਗ ਦਟ ਮੋਬਾਈਲ ਫੋਨ ਠੀਕ ਹੈ ਬਿਲਕੁਲ ਇਸ ਨਾਮ ਦਾ ਮੇਰਾ ਨਾਮ ਕਸ਼ਮੀਰ ਸਿੰਘ ਹੈ ਕਿਹੜਾ ਪਿੰਡ ਹੈ ਮੰਡਿਆਲਾ ਬਾਪੂ ਜੀ ਕਦੋਂ ਦਾ ਮੋਬਾਈਲ ਗਵਾਚਿਆ 1.5 ਮਹੀਨਾ ਆਇਆ ਉਸ ਤਰ੍ਹਾਂ ਗਵਾਚਿਆ ਉਹ ਅੱਜ ਮਿਲ ਚ ਗਿਆ ਹਥੋਂ ਕੋ ਨਹੀਂ ਕੱਟਦਾ ਮਿਲ ਚ ਗਿਆ ਨੇ ਆਈ ਸੀ ਕਪਲੇਟ ਕਰ ਦਿੱਤੀ ਹੈ ਹਾਂਜੀ ਕੰਪਲੀਟ ਕੀਤੀ ਹੈ ਕੀਤੀ ਸੀ ਜੀ ਅੱਜ ਕੋਈਸ ਮੋਬਾਈਲ ਤਾਂ ਵਾਪਸ ਕਰ ਦੇ ਵੀ ਬਹੁਤ ਵਧੀਆ ਮੈਂ ਕਹਿੰਦਾ ਬਹੁਤ ਚੰਗਾ ਹੈ ਜਿਹੜਾ ਕੰਮ ਵਧੀਆ ਵਾ ਜਿਹੜਾ ਕਿ ਆ ਕੰਮ ਨੇਪਰ ਜਿਹੜਾ ਜਿਹੜਾ ਕਿ ਫਿਰ ਤੋਂ ਚੋਰੀਆਂ ਦਾ ਰਿਕਵਰਡ ਹੋਊਗੀ ਲੱਗਦਾ ਸੀ ਮੋਬਾਈਲ ਮਿਲੇਗਾ ਨਹੀਂ ਮੁਸ਼ਕਲ ਹੀ ਹੈ ਨਹੀਂ ਪਤਾ ਨਹੀਂ ਮਨ ਦੀ ਆਸ ਨਹੀਂ ਹੀ ਹੈਗੀ ਜੇ ਉਹਦਾ ਫੋਨ ਆਇਆ ਵੀ ਤੁਹਾਡਾ ਮੋਬਾਈਲ ਮਿਲ ਲੱਗਾ ਤੇ ਕਿੱਦਾਂ ਦਾ ਮੈਂ ਸੋਚਿਆ ਨਹੀਂ ਵੀ ਉਹ ਮੈਂ ਕਿ ਫਰਾਡ ਰੂਟ ਕੀਤਾ ਕਹਿੰਦੇ ਤੇ ਉਹਦਾ ਕਾਰਨ ਕਰਕੇ ਫਿਰ ਉਹਨਾਂ ਨੂੰ ਮੈਂ ਪੁੱਛਿਆ ਮੈਂ ਕਿ ਮੈਨੂੰ ਕਿਹਨੇ ਮਤਲਬ ਕਿਹਨੇ ਸਟਾਨੀ ਜੀ ਕੀਤੀ ਤੇ ਪੁੱਛਿਆ ਇਹ ਮੈਨੂੰ ਸੱਚ ਨਹੀਂ ਹੁੰਦਾ ਮੁਰਕੀ ਨੇ ਨਾ ਕਿ ਨਾ ਨੇ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੇ ਤੇ ਆ ਗੱਲ ਜਿਹੜੇ ਲੋਕਿ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ ਉਹਨਾਂ ਕੀ ਕਹਿਣਾ ਚਾਹੂਗਾ ਉਹਨਾਂ ਨੂੰ ਮੈਂ ਤਾਂ ਚੰਗਾ ਵਧੀਆ ਤੇ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ ਕਿਉਂਕਿ ਆਪਣੀ ਚੀਜ਼ ਗਵਾਚੀ ਹੈ ਮਨੁਜੇ ਤੇ ਉਹ ਬਹੁਤ ਵਧੀਆ ਚੀਜ਼ ਆ ਉਹ ਕਹਿੰਦੀ ਕੀ ਨਾਮ ਤੁਹਾਡਾ ਪੂਜਾ ਕਿੱਥੋਂ ਦੇ ਰਹਿਣ ਵਾਲੇ ਹੋ ਕਲਵੰਡੀ ਦੇ ਅੱਜ ਕਿੰਨਾ ਮੋਬਾਈਲ ਗਵਾਚਾ ਸੀ ਦੀਵਾਲੀ ਵਾਲੇ ਦੇਣੇ ਗਵਾਚਾ ਸੀ ਕਿਸੇ ਨੇ ਪਰਸ ਤੋਂ ਕੱਢ ਲਿਆ ਸੀ ਤੁਹਾਨੂੰ ਉਮੀਦ ਹੈ ਕਿ ਲੱਭੇਗਾ ਹੈ ਗਈ ਕਿਉਂਕਿ ਨਾ ਪਿਛਲੀ ਵਾਰੀ ਐਸੀ ਆਏ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ ਕੋਈ ਨਹੀਂ ਨੈਕਸਟ ਟਾਈਮ ਟਰਾਈ ਕਰਿਓ ਤੁਸੀਂ ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ ਹਾਂਜੀ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਅਰਜਨਤਰਾ ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ ਬੜੀ ਮਿਹਨਤ ਨਾਲ ਲਿਆ ਜਾਂਦਾ ਹੈ ਹਰ ਮਿਹਨਤ ਬਹੁਤ ਕੀਤੀ ਜਾਂਦੀ ਹੈ ਹਾਂਜੀ ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੈਨੂੰ ਜਿਹੜੇ ਕੰਪਲੀਟ ਨਹੀਂ ਦਿਖਾਉਂਦੇ ਚੀਜ਼ਾਂ ਦੇ ਉਹ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਨਾਲ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ ਵਿਲ ਬੀ ਟ੍ਰਾਈ ਮਾਈ ਬੈਸਟ ਜ਼ਰੂਰ ਹੁੰਦੀ ਹੈ ਉਮੀਦ ਪੂਰੀ ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ ਪੁੱਛਦਾ ਪ੍ਰੈਲਾ ਕਿੱਦਾਂ ਲੱਗ ਰਿਹਾ ਮੈਨੂੰ ਬਹੁਤ ਮੈਂਨਾਂ ਦਾ ਥੈਂਕ ਯੂ ਕਰਨਾ ਚਾਹੁੰਦੀ ਆ ਬਹੁਤ ਜ਼ਿਆਦਾ ਇਹਨਾਂ ਤੇ ਮੈਨੂੰ ਬੜੀ ਉਮੀਦ ਸੀ ਅੱਜ ਪੂਰੀ ਹੋ ਗਈ ਆ ਥੈਂਕ ਯੂ ਸੋ ਮੱਚ ਧਿਆਨ ਪੂਰੇ ਲੱਗ ਅੱਜ ਤੁਹਾਡੇ ਮੂਹਰੇ ਲੋਕ ਮਿਲਣ ਲੱਗਾ ਉਹ ਅਗੂ ਵਾਚਾਗੇ ਇਸ ਤਰ੍ਹਾਂ ਹੀ ਗੁੜੀਆ ਕੋਲ ਗੁੜੀਆ ਦਾ ਮੋਬਾਈਲ ਸੀ ਇਹਨੂੰ ਇਹਦੇ ਕੋ ਖੋ ਲਿਆ ਸੀ ਉਹਨਾਂ ਨੇ ਮੁੰਡਿਆਂ ਨੇ ਦੋ ਨੇ ਹਾਂਜੀ ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ ਉਹ ਤੋਂ ਬਾਅਦ ਇਨੀ ਕੀ ਦੇਰ ਹੋ ਗਈ ਡੇਢ ਕਿ ਮਿੰਟ ਹੋ ਗਿਆ ਮੈਡਮ ਜੇ ਤਾਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਕਿਤਾ ਤਾਂ ਮੰਨਦੇ ਜੀ ਖੁਸ਼ੀ ਹੋਈ ਸੀ ਕਿ ਨਹੀਂ ਲੱਭਦਾ ਨਹੀਂ ਸਾਨੂੰ ਤੇ ਇਹ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ ਲੱਭ ਕੇ ਦੇਣਗੇ ਹੁਣ ਵੀ ਖੁਸ਼ੀ ਹੋਈ ਸੀ ਕਾਫੀ ਕੀ ਕੋਸ਼ਿਸ਼ ਕਰਦੇ ਹੋ ਕਿ ਪ੍ਰਸ਼ਾਸਨ ਨੇ ਇਹ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ ਜਨਤਾ ਨੂੰ ਕੀ ਅਪੀਲ ਕਰਨਾ ਚਾਹੀਦੀ ਹੈ ਤੇ ਕੀ ਕਹਿਣਾ ਚਾਹੀਦਾ ਹੈ ਕਿ ਪੁਲਿਸ ਪ੍ਰਸ਼ਾਸਨ ਕੋ ਵਧੀਆ ਉਪਰਾਲੇ ਹਾਂਜੀ ਵਧੀਆ ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ ਵਧੀਆ ਕਰਦੇ ਆ ਸਭ ਇਹ ਕੰਮ ਕੋ ਕਰਨਾ ਕੋਈ ਸੋਖਾ ਵੀ ਨਹੀਂ ਹੈਗਾ 197 ਨੰਬਰ ਕਿਦਾ ਇਹ ਤਾਂ ਹੁੰਦਾ ਵੀ ਜਿਹੜੇ ਕੰਪਲੇਟ ਨਹੀਂ ਲੱਭਦੇ ਪਰ ਕੰਪਲੇਟ ਬੋਲ ਲਖਵਾਨੀ ਚਾਹੀਦੀ ਹੈ ਲਖਵਾਨੀ ਚਾਹੀਦੀ ਆ ਹੁਣ ਮੇਰੀ ਸਿਸਟਰ ਦੀ ਦੇ ਬੇਟੇ ਦਾ ਵੀ ਵਾਚਾ ਉਹਨਾਂ ਨੇ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਖਵਾ ਦਿਓ ਤੇ ਮਿਲੇਗਾ ਇਹ ਉਹਨਾਂ ਨੂੰ ਔਰ ਇਸ ਨੂੰ ਥੈਂਕਫੁਲ ਕਰਦੇ ਇਹਨਾਂ ਦਾ ਇਹ ਤੇ ਕੰਮ ਸੁੱਖਾ ਨਹੀਂਗਾ ਇਹਨਾਂ ਕੀ ਨਾਮ ਤੁਹਾਡਾ ਅਨਿਲ ਆ ਮੇਰਾ ਕਿਹੜੀ ਜਗ੍ਹਾ ਤੋਂ ਆਏ ਹਾਂਜੀ ਮੇਰਾ ਸ਼ੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ ਸਰ ਕਿੱਦਾਂ ਮੋਬਾਈਲ ਕੋਲ ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਕੋਣ ਡਿੱਗਾ ਸੀ ਤਾਂ ਮੈਨੂੰ ਲੱਗੇ ਸਬਜੀ ਵਾਲੇ ਰੇੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਕੇ ਗਿਆ ਤਾਂ ਫਿਰ ਮੈਂ ਰਿਪੋਰਟ ਲਖਾਈ ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ ਤਾਂ ਸਰੋਣੀ ਕਹਿੰਦੇ ਸੀ ਤੁਹਾਡਾ ਟਰੇਸ ਤੇ ਲੱਗਾ ਹੋਇਆ ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਇੱਥੇ ਪੁਲਿਸ ਲੈਣ ਕਿੱਦਾਂ ਲੱਗਦਾ ਬਹੁਤ ਵਧੀਆ ਫੀਲ ਹੋ ਰਿਹਾ ਵਾ ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ